ਲੋਕ ਗੀਤਾਂ ਦੇ ਸਫ਼ਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇਸ ਚੈਨਲ ਤੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਵਕਤ ਚੋਂ ਵਕਤ ਕੱਢ ਕੇ ਤੁਹਾਡੇ ਰੂਬਰੂ ਹੋ ਜਾਂਦੇ ਹਾਂ, ਕਿਉਂਕਿ ਤੁਹਾਡਾ ਤੇ ਸਾਡਾ ਰਿਸ਼ਤਾ ਜਿਹੜਾ ਬਹੁਤ ਨੇੜਲਾ ਰਿਸ਼ਤਾ, ਬਹੁਤ ਨਿੱਘਾ ਰਿਸ਼ਤਾ। ਤੁਸੀਂ ਸਾਡੇ ਲੋਕ ਗੀਤਾਂ ਦੀ ਉਡੀਕ ਕਰਦੇ ਹੋ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣ ਕੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਹੋ ਤੇ ਅਸੀਂ ਤੁਹਾਡੇ ਕੰਪਲੀਮੈਂਟਸ ਪੜ੍ਹ ਕੇ ਸਾਡੀ ਜਿਹੜੀ ਹੈਗੀ ਹੈ ਤਾਕਤ, ਸਾਡੀ ਜਿਹੜੀ ਐਨਰਜੀ ਆ, ਉਹ ਦੂਣੀ ਚੌਣੀ ਹੋ ਜਾਂਦੀ ਹੈ ਤੇ ਅਸੀਂ ਫੇਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਤੁਹਾਡੇ ਹੌਸਲੇ ਦੀ ਬਦੌਲਤ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਸਿੱਠਣੀਆਂ ਦੇ ਰੂਪ ਦੇ ਵਿੱਚ ਇਹ ਲੋਕ ਗੀਤ ਤੁਹਾਡੇ ਰੂਬਰੂ ਕਰਾਂਗੇ। ਜਦੋਂ ਇੱਕ ਲੜਕੀ ਦੇ ਜਿਹੜੇ ਬਰਾਤ ਆ, ਜਦੋਂ ਉਹਦੀ ਆਮਦ ਹੁੰਦੀ ਆ, ਤਾਂ ਲੜਕੀ ਦੀਆਂ ਸਹੇਲੀਆਂ ਦੇ ਪੱਖੋਂ ਗਾਇਆ ਜਾਂਦਾ ਇਹ ਲੋਕ ਗੀਤ ਤੁਹਾਡੇ ਰੂਬਰੂ। ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸੱਦੇ ਸੀ ਅਸੀਂ ਪੰਜ ਪਰੌਣੇ, ਸੱਦੇ ਸੀ ਅਸੀਂ ਪੰਜ ਪਰੌਣੇ, ਟੋਲੇ ਬੰਨ੍ਹ ਬੰਨ੍ਹ ਆਏ ਜੀ, ਅਸੀਂ ਸੱਜਣ ਬੜੇ ਸਮਝਾਏ ਜੀ, ਅਸੀਂ ਸੱਜਣ ਬੜੇ ਸਮਝਾਏ, ਧਰਮ ਨਾਲ ਸੱਜਣ ਬੜੇ ਸਮਝਾਏ। ਸੱਦੇ ਸੀ ਅਸੀਂ ਸੋਹਣੇ ਸੋਹਣੇ, ਸੱਦੇ ਸੀ ਅਸੀਂ ਸੋਹਣੇ ਸੋਹਣੇ, ਟੀਰ ਮਟਕੇ ਜੇ ਆਏ ਜੀ, ਅਸੀਂ ਸੱਜਣ ਬੜੇ ਸਮਝਾਏ, ਧਰਮ ਨਾਲ ਸੱਜਣ ਬੜੇ ਸਮਝਾਏ। ਸੱਦੇ ਸੀ ਅਸੀਂ ਗੱਭਰੂ ਗੱਭਰੂ, ਸੱਦੇ ਸੀ ਅਸੀਂ ਗੱਭਰੂ ਗੱਭਰੂ, ਬੁੱਢੜੇ ਜੇ ਕਾਹਤੋਂ ਆਏ ਜੀ, ਅਸੀਂ ਸੱਜਣ ਬੜੇ ਸਮਝਾਏ, ਸੱਚੀ ਸੱਜਣ ਬੜੇ ਸਮਝਾਏ। ਸੱਦੇ ਸੀ ਅਸੀਂ ਪਤਲੇ ਪਤਲੇ, ਸੱਦੇ ਸੀ ਅਸੀਂ ਪਤਲੇ ਪਤਲੇ, ਢਿੱਡਲ ਜਿਹੇ ਕਾਹਤੋਂ ਆਏ ਜੀ ਅਸੀਂ ਸੱਜਣ ਬੜੇ ਸਮਝਾਏ। ਧਰਮ ਨਾਲ ਸੱਜਣ ਬੜੇ ਸਮਝਾਏ। ਸੱਦੇ ਸੀ ਅਸੀਂ ਲਾੜਾ ਸਰਵਾਲਾ, ਸੱਦੇ ਸੀ ਅਸੀਂ ਲਾੜਾ ਸਰਵਾਲਾ, ਭੈਣਾਂ ਨੂੰ ਨਾਲ ਲਿਆਏ ਜੀ ਅਸੀਂ ਸੱਜਣ ਬੜੇ ਸਮਝਾਏ। ਸੱਚੀ ਸੱਜਣ ਬੜੇ ਸਮਝਾਏ। ਸੱਦੇ ਸੀ ਅਸੀਂ ਅੱਖ ਦੇ ਮੋਟੇ, ਸੱਦੇ ਸੀ ਅਸੀਂ ਅੱਖ ਦੇ ਮੋਟੇ, ਚੁੰਨੀਆਂ ਅੱਖਾਂ ਵਾਲੇ ਆਏ ਜੀ ਅਸੀਂ ਸੱਜਣ ਬੜੇ ਸਮਝਾਏ। ਧਰਮ ਨਾਲ ਸੱਜਣ ਬੜੇ ਸਮਝਾਏ। ਸੱਦੇ ਸੱਜਣ ਸਾਡੇ ਆਏ ਜੀ ਆਏ, ਸੱਦੇ ਸੱਜਣ ਸਾਡੇ ਆਏ ਜੀ ਆਏ, ਖੁਸ਼ੀਆਂ ਨਾਲ ਲਿਆਏ। ਧਰਮ ਨਾਲ ਸਾਰੀਆਂ ਖੁਸ਼ੀਆਂ ਲਿਆਏ, ਸੱਚੀ ਜੀ ਖੁਸ਼ੀਆਂ ਨੂੰ ਨਾਲ ਲਿਆਏ।
ਹਾਂਜੀ ਦੋਸਤੋ, ਲੋਕ ਗੀਤ ਹੋਇਆ ਖਤਮ ਤੇ ਅਸੀਂ ਕੋਸ਼ਿਸ਼ ਕੀਤੀ ਕਿ ਇਸ ਲੋਕ ਗੀਤ ਨੂੰ ਸੋਹਣੇ ਤਰੀਕੇ ਦੇ ਨਾਲ ਤੁਹਾਡੇ ਰੂਬਰੂ ਕੀਤਾ ਜਾਵੇ ਤੇ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਜ਼ਰੂਰ ਬੂਰ ਪਾਓਗੇ। ਅਸੀਂ ਇਸੇ ਉਮੀਦ ਦੇ ਵਿੱਚ ਹਰ ਰੋਜ਼ ਤੁਹਾਡੇ ਸਨਮੁਖ ਹੋ ਜਾਂਦੇ ਹਾਂ ਤੇ ਅਖੀਰ ਦੇ ਵਿੱਚ ਤੁਹਾਡਾ ਲਗਾਤਾਰ ਸਾਨੂੰ ਹੌਸਲਾ ਅਫਜ਼ਾਈ ਕਰਨ ਦੇ ਕਰਕੇ ਬਹੁਤ ਬਹੁਤ ਧੰਨਵਾਦ।